ਮੈਂ ਕੇਸਧਾਰੀ ਹੋਣ ਦੇ ਬਾਵਜੂਦ ਕਦੇ-ਕਦੇ ਪੱਗ ਦੀ ਥਾਂ ਟੋਪੀ ਵੀ ਵਰਤ ਲੈਂਦਾ। ਇਸ ਲਈ ਕੁਝ ਧਾਰਮਿਕ ਬਿਰਤੀ ਵਾਲੇ ਲੋਕ ਮੈਨੂੰ ਨਿਆਣਾ ਅਤੇ ਖੁਦ ਨੂੰ ਸਿਆਣਾ ਮੰਨਦੇ ਹੋਏ ਮੱਤਾਂ ਵੀ ਦੇਣ ਲੱਗਦੇ ਨੇ। ਕੁਝ ਮੇਰੇ ਲਈ ਅਪਮਾਨਜਨਕ ਸ਼ਬਦ ਵੀ ਵਰਤ ਲੈਂਦੇ ਨੇ, ਕਿਉਂਕਿ ਮਾਨ ਸਨਮਾਨ ਤੇ ਗਿਆਨ ਦਾ ਲੈਣ ਦੇਣ ਇਹਨਾਂ ਨੇ ਕਦੇ ਕਿਸੇ ਨਾਲ ਕੀਤਾ ਹੀ ਨਹੀਂ ਹੁੰਦਾ। ਹੁਣ ਜਿਹੜੇ ਆਪਣੇ ਹੀ ਧਾਰਮਿਕ ਪਿਛੋਕੜ ਤੇ ਵਿਚਾਰਧਾਰਾ ਤੋਂ ਅਣਜਾਣ ਹੁੰਦੇ ਨੇ, ਉਹ ਮੈਨੂੰ ਗੁਲਾਮੀ ਦਾ ਪਾਠ ਪੜ੍ਹਾਉਣ ਲੱਗਦੇ ਨੇ ਕਿ ਟੋਪੀ ਗੁਲਾਮੀ ਦੀ ਨਿਸ਼ਾਨੀ ਹੁੰਦੀ ਹੈ, ਕਿਉਂਕਿ ਇਹ ਅੰਗਰੇਜ਼ਾਂ ਦੀ ਦੇਣ ਹੈ। ਤੇ ਹਾਂ, ਇੱਕ ਕਾਰਨ ਇਹ ਵੀ ਹੈ ਕਿ ਮੈਂ ਪੱਗ ਦੀ ਥਾਂ ਟੋਪੀ ਲੈ ਲੈਂਦਾ। ਦੇਖੋ, ਸਮਾਜਿਕ ਕਾਣੀ ਵੰਡ ਦੇ ਲਈ, ਮਨੁੱਖਾਂ ਹੱਥੋਂ ਮਨੁੱਖ ਦੀ ਲੁੱਟ ਦੇ ਲਈ, ਬੇਰੁਜ਼ਗਾਰੀ ਲਈ, ਸਿੱਖਿਆ, ਸੁਰੱਖਿਆ ਤੇ ਸਿਹਤ ਸਹੂਲਤਾਂ ਦੀ ਬਦਹਾਲੀ ਦੇ ਲਈ, ਲੋਕਾਂ ਦੀ ਕਿਰਤ ਕਮਾਈ ਉੱਤੇ ਪਲਣ ਵਾਲੇ ਵਿਹਲੜ ਪਰਜੀਵੀਆਂ ਨੂੰ ਪੈਦਾ ਕਰਨ ਲਈ ਜੇਕਰ ਮੇਰੀ ਇਹ ਟੋਪੀ ਜ਼ਿੰਮੇਵਾਰ ਹੈ, ਤਾਂ ਇਹ ਮੈਂ ਹੁਣੇ ਹੀ ਉਤਾਰ ਸੁੱਟਣੀ ਹੈ।